ਸ਼ਿਵਚਰਨ ਜੱਗੀ ਕੁੱਸਾ ਦੇ ਨਾਵਲ ਬਾਰ੍ਹੀਂ ਕੋਹੀਂ ਬਲਦਾ ਦੀਵਾ ਦਾ ਅਗਲਾ ਕਾਂਡ ਨੌ। ਨਿਰੰਕਾਰੀ ਕਾਂਡ ਤੋਂ ਬਾਅਦ ਅਤਿਅੰਤ ਦੁਖੀ ਅਤੇ ਨਿਰਾਸ਼ ਹੋਏ ਪ੍ਰਵਾਸੀ ਸਿੱਖਾਂ ਨੇ ਜਥੇਬੰਦੀਆਂ ਨੂੰ ਭਰਪੂਰ ਹੁੰਗਾਰਾ ਦੇਣਾ ਸ਼ੁਰੂ ਕਰ ਦਿੱਤਾ। ਆਰਥਿਕ ਪੱਖੋਂ ਮਦਦ ਦੇਣ ਦੇ ਕੜੱਲ ਕੱਢ ਦਿੱਤੇ। ਬਾਹਰੋਂ ਅਥਾਹ ਆਰਥਿਕ ਮਦਦ ਮਿਲਣ ਕਾਰਨ ਚੋਰੀ ਬਾਰਡਰਾਂ ਤੋਂ ਆਧੁਨਿਕ ਹਥਿਆਰਾਂ ਦੀ ਸਪਲਾਈ ਸ਼ੁਰੂ ਹੋ ਗਈ। ਕੁਝ ਕੁ ਬਾਹਰ ਵਸਦੇ ਪੰਥ ਦਰਦੀ ਮੁੰਡੇ ਵਿਦੇਸ਼ਾਂ ਦੀ ਐਸ਼ ਭਰੀ ਜ਼ਿੰਦਗੀ ਨੂੰ ਲੱਤ ਮਾਰ ਕੇ ਨੰਗੀ ਹਿੱਕ ਸੰਘਰਸ਼ ਨਾਲ ਆ ਰਲੇ। ਪੰਜਾਬ ਅੰਦਰ ਦਿਲ ਕੰਬਾਊ ਵਾਰਦਾਤਾਂ ਸ਼ੁਰੂ ਹੋ ਗਈਆਂ। ਖੱਟੇ ਮੋਟਰਸਾਈਕਲਾਂ ਵਾਲੇ ਨੌਜਵਾਨ ਭੂਤ ਵਾਂਗ ਕਿੱਧਰੋਂ ਆਉਂਦੇ ਤੇ ਵਾਰਦਾਤ ਕਰਕੇ ਕਿੱਧਰ ਖਿਸਕ ਜਾਂਦੇ, ਇਹ ਇੱਕ ਰਹੱਸ ਬਣਿਆ ਹੋਇਆ ਸੀ। ਕੀ ਦੋਸ਼ੀ ਤੇ ਕੀ ਨਿਰਦੋਸ਼ ਮੁੰਡਿਆਂ ਦੀ ਫੜੋ ਫੜਾਈ ਜ਼ੋਰ ਫੜ ਗਈ। ਕੋਈ ਘਰੋਂ ਸੁੱਤਾ ਪਿਆ ਉਠਾ ਕੇ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਕੋਈ ਕਾਲਜ ਵਿੱਚੋਂ ਫੜ ਨਰੜ ਕੇ ਟਰੱਕ ਵਿੱਚ ਸੁੱਟ ਲਿਆ ਜਾਂਦਾ। ਆਟੇ ਨਾਲ ਘੁਣ ਵੀ ਪੀਸਿਆ ਜਾ ਰਿਹਾ ਸੀ। ਸੋਹਣੇ ਸੁਨੱਖੇ ਨੌਜਵਾਨ ਮੁੰਡੇ ਕੁੱਟ-ਕੁੱਟ ਕੇ ਨਿਕਾਰਾ ਕੀਤੇ ਜਾ ਰਹੇ ਸਨ। ਕੋਈ ਦਲੀਲ, ਅਪੀਲ ਤੇ ਵਕੀਲ ਨੂੰ ਨਹੀਂ ਸੁਣਦਾ ਸੀ। ਪੁਲਿਸ ਸਿਰੋਂ ਸਰਦਾਰ ਸੀ, ਅੰਨ੍ਹੀ ਨੂੰ ਬੋਲੇ ਨੇ ਘੜੀਸਣਾ ਸ਼ੁਰੂ ਕਰ ਦਿੱਤਾ ਸੀ। ਜਵਾਨ ਪੁੱਤਰਾਂ ਦੇ ਮਾਪੇ ਤਰਾਸ ਤਰਾਸ ਕਰ ਰਹੇ ਸਨ। ਪੰਜਾਬ ਵਿੱਚ ਜਿਵੇਂ ਕੋਈ ਦਿਓ ਪੈਣ ਲੱਗ ਪਿਆ ਸੀ। ਪਤਾ ਨਹੀਂ ਕਦੋਂ ਕਿਸੇ ਦੇ ਪੁੱਤ ਦੀ ਵਾਰੀ ਆ ਜਾਣੀ ਸੀ। ਸੋਮਵਾਰ ਨੂੰ ਦੁਪਹਿਰੋਂ ਬਾਅਦ ਪੁਲਿਸ ਨੇ ਸੰਤੂ ਦਾ ਮੁੰਡਾ ਹਰਪਾਲ ਅਤੇ ਉਸ ਦੇ ਦੋ ਸਾਥੀਆਂ ਬਿੱਟੀ ਤੇ ਕਿੱਟੀ ਨੂੰ ਕਾਲਜ ਦੇ ਮੂਹਰੋਂ ਚੁੱਕ ਲਿਆ। ਉਹਨਾਂ ਬਥੇਰੀ ਹਾਲ ਦੁਹਾਈ ਪਾਈ, ਪਰ ਸੁਣਨੀ ਕਿਸ ਨੇ ਸੀ। ਪੁਲਿਸ ਮੁੰਡਿਆਂ ਦੀਆਂ ਮੁਸ਼ਕਾਂ ਬੰਨ੍ਹ ਕੇ ਟਰੱਕ ਵਿੱਚ ਲੱਦ ਕੇ ਲੈ ਗਈ। ਹਾਹਾਕਾਰ ਮਚ ਗਈ ਤੇ ਰੋਸ ਵਜੋਂ ਕਾਲਜ ਬੰਦ ਹੋ ਗਿਆ। ਕਾਲਜੀਏਟ ਸਾਥੀਆਂ ਨੇ ਉਹਨਾਂ ਦੇ ਘਰੇ ਖਬਰ ਕੀਤੀ ਤੇ ਰਿਪੋਰਟਾਂ ਤਿਆਰ ਕਰਕੇ ਵੱਖ-ਵੱਖ ਅਖਬਾਰਾਂ ਦੇ ਦਫ਼ਤਰਾਂ ਨੂੰ ਤੋਰ ਦਿੱਤੀਆਂ। ਫੈਡਰੇਸ਼ਨ ਦੇ ਵਰਕਰਾਂ ਨੇ ਮੁੰਡਿਆਂ ਦੀ ਰਿਹਾਈ ਲਈ ਬੜੇ ਹੱਥ ਪੈਰ ਮਾਰੇ, ਪਰ ਸਭ ਵਿਅਰਥ। ਕਿਤੇ ਵੀ ਸੁਣਵਾਈ ਨਹੀਂ ਹੋਈ। ਨਿਰਾਸ਼ ਹੋਏ ਉਹ ਢੇਰੀ ਜਿਹੀ ਢਾਹ ਕੇ ਬੈਠ ਗਏ। ਜਦੋਂ ਸੰਤੂ ਨੂੰ ਹਰਪਾਲ ਦੀ ਗ੍ਰਿਫਤਾਰੀ ਦੀ ਖਬਰ ਹੋਈ ਤਾਂ ਉਸ ਦੇ ਹਰਾਸ ਹੀ ਮਾਰੇ ਗਏ। ਮੇਲੋ ਛਾਤੀ ਪਿੱਟ ਕੇ ਰਹਿ ਗਈ। ਸੰਤੂ ਬਿਨਾਂ ਦੇਰ ਕੀਤਿਆਂ ਗਿਆਨੀ ਪੂਰਨ ਸਿੰਘ ਪਾਸ ਪੁੱਜਿਆ। ਗਿਆਨੀ ਜੀ, ਆਪਾਂ ਤਾਂ ਜਮਾਂ ਹੀ ਪੱਟੇ ਗਏ, ਪੁਲਿਸ ਪਾਲੇ ਨੂੰ ਕਾਲਜ ਤੋਂ ਫੜ ਕੇ ਲੈ ਗਈ। ਸੰਤੂ ਗਿਆਨੀ ਕੋਲ ਰੋ ਪਿਆ। ਕਿਉਂ, ਕਾਹਤੋਂ ਲੈ ਗਈ? ਹੈਰਾਨਗੀ ਵਿੱਚ ਗਿਆਨੀ ਦਾ ਮੂੰਹ ਅੱਡਿਆ ਗਿਆ। ਆਈ ਤਾਂ ਪਤਾ ਨਹੀਂ, ਕਾਲਜ ਦੇ ਮੁੰਡੇ ਦੱਸਦੇ ਆ ਬਈ ਪੁਲਿਸ ਦਾ ਭਰਿਆ ਟਰੱਕ ਆਇਆ ਤੇ ਤਿੰਨ ਮੁੰਡਿਆਂ ਨੂੰ ਲੱਦ ਕੇ ਤੁਰ ਗਿਆ। ਕੋਈ ਕਸੂਰ? ਪਤਾ ਨਹੀਂ ਗਿਆਨੀ ਜੀ, ਇਹ ਮੁੰਡਾ ਪਤਾ ਨਹੀਂ ਮੈਥੋਂ ਕਿਹੜੇ ਜਨਮ ਦੇ ਬਦਲੇ ਲੈਂਦਾ। ਸੰਤੂ ਰੋਈ ਜਾ ਰਿਹਾ ਸੀ। ਤੂੰ ਘਬਰਦਾ ਕਾਹਤੋਂ ਐ? ਦਿਲ ਹੌਲਾ ਨਾ ਕਰ, ਗੁਰੂ ਤੇ ਭਰੋਸਾ ਰੱਖ। ਆਪਾਂ ਪੰਚਾਇਤ ਇਕੱਠੀ ਕਰਦੇ ਆਂ, ਚੱਲ ਸਰਪੰਚ ਕੋਲੇ ਚੱਲੀਏ। ਕਮਲ ਨਾ ਮਾਰ, ਦਿਲ ਰੱਖ। ਗਿਆਨੀ ਜੀ, ਚਾਹੇ ਆਪਦਾ ਖੂਨ ਨਹੀਂ, ਪਰ ਸਹੁਰੇ ਦਾ ਮੋਹ ਹੀ ਬਾਹਲਾ ਆਉਂਦਾ, ਕੀ ਕਰਾਂ? ਪੁਲਿਸ ਦਾ ਕੋਈ ਇਤਬਾਰ ਨਹੀਂ ਕਿਤੇ, ਊਂ ਨਾ ਜਾ ਜਾਂਦੀ ਕਰ ਦੇਣ। ਸੰਤੂ, ਘਬਰਾਉਣ ਨਾਲ ਕਦੇ ਕੋਈ ਕੰਮ ਨਹੀਂ ਸੰਵਰਿਆ। ਹੌਸਲਾ ਰੱਖ ਕੇ ਚੱਲੇਗਾ ਤਾਂ ਕਿਸੇ ਥੰਨ ਪੱਤਨ ਲੱਗਾਂਗੇ। ਬਸ ਵੀ ਕਰ, ਬੰਦੇ ਨਹੀਂ ਰੋਂਦੇ ਹੁੰਦੇ ਭੈੜਿਆ। ਤੂੰ ਤਾਂ ਬੀਬੀਆਂ ਨਾਲੋਂ ਵੀ ਟੱਪ ਗਿਆ। ਉਹ ਸਰਪੰਚ ਵੱਲ ਨੂੰ ਹੋ ਤੁਰੇ। ਦਿਨ ਛੁਪ ਗਿਆ ਸੀ। ਹਨੇਰਾ ਗਰਦ ਵਾਂਗ ਧਰਤੀ ਤੇ ਵਿਛਦਾ ਜਾ ਰਿਹਾ ਸੀ। ਸਰਪੰਚ ਸਾਹਿਬ, ਘਰੇ ਹੀ ਹੋ? ਆਜੋ ਆਜੋ ਗਿਆਨੀ ਜੀ, ਲੰਘ ਆਓ ਲੰਘ ਆਓ। ਸਰਪੰਚ ਸੁੱਚੇ ਤਿੱਲੇ ਦੀ ਜੁੱਤੀ ਲਾਹ ਕੇ ਮੰਜੇ ਤੇ ਲੋਟ ਹੋਇਆ ਬੈਠਾ ਸੀ। ਲੱਗਦਾ ਸੀ ਉਸਨੇ ਰੂੜੀ ਮਾਰਕਾ ਦੇ ਤਕੜੇ ਪੈਗ ਮਾਰੇ ਹੋਏ ਸਨ, ਜਿਸ ਕਰਕੇ ਗੜਕੇ ਨਾਲ ਗੱਲ ਕਰਦਾ ਸੀ। ਉਸਨੇ ਸਿਰ ਤੋਂ ਸਾਫਾ ਲਾਹ ਕੇ ਪਾਸੇ ਰੱਖਿਆ ਹੋਇਆ ਸੀ। ਬਿਜਲੀ ਦੇ ਚਾਨਣ ਵਿੱਚ ਅੱਧ ਗੰਜਾ ਸਿਰ ਪ੍ਰਾਂਤ ਵਾਂਗ ਲਿਸ਼ਕ ਰਿਹਾ ਸੀ ਤੇ ਸਿਆਲੂ ਰੁੱਤ ਦੇ ਗੰਢੇ ਵਰਗੀ ਜੂੜੀ ਸਿਰ ਦੇ ਵਿਚਕਾਰ ਅਟਖੇਲੀਆਂ ਕਰ ਰਹੀ ਸੀ। ਕਿਵੇਂ ਕੁਵੇਲੇ ਦਰਸ਼ਨ ਦਿੱਤੇ? ਉਸਨੇ ਪਾਸਾ ਮਾਰਿਆ ਤਾਂ ਮੰਜੇ ਦੀਆਂ ਚੂਲਾਂ ਨੇ ਦੁਹਾਈ ਮਚਾ ਦਿੱਤੀ। ਕੀ ਦੱਸੀਏ ਸਰਪੰਚ ਸਾਹਿਬ, ਸੰਤੂ ਦੇ ਮੁੰਡੇ ਹਰਪਾਲ ਨੂੰ ਪੁਲਿਸ ਫੜ ਕੇ ਲੈ ਗਈ ਹੈ। ਗਿਆਨੀ ਨੇ ਘੋਰ ਦੁੱਖ ਵਿੱਚ ਸਿਰ ਫੇਰਿਆ। ਕਦੋਂ? ਸਰਪੰਚ ਦੇ ਮੂੰਹ ਚੋਂ ਦਾਰੂ ਦੀ ਹਵਾੜ ਦਾ ਵਰੋਲਾ ਉੱਠਿਆ ਤਾਂ ਗਿਆਨੀ ਨੇ ਸਾਹ ਰੋਕ ਲਿਆ। ਅੱਜ ਆਥਣੇ ਕਾਲਜ ਤੋਂ ਹੀ ਫੜ ਕੇ ਲੈ ਗਏ, ਨਾਲ ਕਿਸੇ ਹੋਰ ਪਿੰਡ ਦੇ ਵੀ ਦੋ ਮੁੰਡੇ ਆ। ਓਏ ਕਿਸ ਕਾਰਨ ਕਰਕੇ? ਰੱਬ ਜਾਣੇ ਜੀ, ਕਿਹੜੇ ਥਾਣੇ ਲੈ ਕੇ ਗਏ ਆ ਇਹ ਵੀ ਗੁਰੂ ਨੂੰ ਹੀ ਪਤਾ ਹੈ ਜੀ। ਫਿਰ ਇਹਦਾ ਕੀ ਹੱਲ ਹੈ? ਅੰਮ੍ਰਿਤਸਰ ਕਾਲਜ ਚੋਂ ਹੀ ਫੜਿਆ ਜੀ ਮੈਨੂੰ, ਮੈਂ ਤਾਂ ਅੰਮ੍ਰਿਤਸਰ ਪੁਲਿਸ ਕੋਲ ਹੀ ਹੋਣਗੇ ਜੀ। ਸੰਤੂ ਕਾਹਲਾ ਪਿਆ ਹੋਇਆ ਸੀ। ਓਏ ਕੋਈ ਜ਼ਰੂਰੀ ਨਹੀਂ ਜਿਵੇਂ ਪੰਜਾਬ 'ਚ ਰਾਮ ਰੌਲਾ ਸ਼ੁਰੂ ਹੋਇਆ, ਪੁਲਿਸ ਦੀਆਂ ਵਾਂਗਾਂ ਗੌਰਮੈਂਟ ਨੇ ਢਿੱਲੀਆਂ ਛੱਡ ਰੱਖੀਆਂ, ਜਿਹੜੇ ਜ਼ਿਲ੍ਹੇ ਦੀ ਮਰਜ਼ੀ ਹੈ ਪੁਲਿਸ ਆ ਕੇ ਫੜ ਸਕਦੀ ਹੈ। ਉਹ ਨਿਰੁੱਤਰ ਹੋ ਗਏ। ਤੁਸੀਂ ਇਉਂ ਕਰੋ, ਸਵੇਰੇ ਸਾਝਰੇ ਆਓ, ਤੜਕਿਓਂ ਸਾਰਾ ਪਤਾ ਕਰ ਲਵਾਂਗੇ। ਪਰ ਸਰਪੰਚ ਸਾਹਿਬ, ਰਾਤੋਂ ਰਾਤ ਤਾਂ ਪੁਲਿਸ ਵਾਲੇ ਕੱਢ ਦੇਣਗੇ ਮੁੰਡਿਆਂ ਦੀ ਤੁੱਕੀ, ਉਹ ਨਾ ਹੋਵੇ ਤੁਰਨੋਂ ਵੀ ਆਰੀ ਕਰ ਦੇਣ। ਸੰਤੂ ਦਾ ਦਿਲ ਨਹੀਂ ਟਿਕਦਾ ਸੀ। ਇਉਂ ਖੇਡ ਹੈ ਓਏ, ਤੁਸੀਂ ਤੜਕਿਓਂ ਮੇਰੇ ਕੋਲ ਆਓ, ਸਿੱਧੇ ਡੀਐਸਪੀ ਨੂੰ ਮਿਲ ਲਵਾਂਗੇ। ਓਏ ਫਿਕਰ ਨਾ ਕਰੋ, ਬੇਫਿਕਰ ਹੋ ਕੇ ਘਰ ਨੂੰ ਜਾਓ, ਮੁੰਡੇ ਨੂੰ ਤੱਤੀ ਵਾ ਨਹੀਂ ਲੱਗਣ ਦਿੰਦਾ। ਉਸਨੇ ਸਣ ਵਰਗੀ ਮੁੱਛ ਨੂੰ ਰੱਸੀ ਵਾਂਗ ਵੱਟ ਦਿੱਤਾ। ਇੱਕ ਮੁੱਛ ਖੂੰਡੇ ਵਾਂਗ ਖੜ੍ਹ ਗਈ। ਉਹ ਨਿਰਾਸ਼ ਅਤੇ ਦੁਖੀ ਜੇ ਮੁੜ ਆਏ। ਦੱਸ, ਉਹ ਜੇ ਸਰਪੰਚ ਵੱਲੋਂ ਪਿੰਡ ਦਾ ਕੀ ਤੁੜਿਆ ਪਿਆ, ਕੋਈ ਜ਼ਿੰਮੇਵਾਰੀ ਨਹੀਂ, ਦਾਰੂ ਨਾਲ ਰੱਜਿਆ ਬੈਠਾ। ਗਿਆਨੀ ਬੋਲਿਆ, ਪੁਲਿਸ ਦਾ ਦੱਲਾ ਜੋ ਹੋਇਆ, ਉਧਰ ਜਵਾਕ ਪੁਲਿਸ ਨੇ ਅੰਦਰ ਤਾੜੇ ਵੇ ਆ, ਘਰੇ ਬੈਠਾ ਥਾਪੀਆਂ ਮਾਰੀ ਜਾਂਦਾ। ਤੂੰ ਐਂ ਕਰ, ਘਰੇ ਚੱਲ, ਗੁਰਮੇਲ ਕੌਰ ਦਾ ਦਿਲ ਧਰਾ, ਵਾਹਿਗੁਰੂ ਭਲੀ ਕਰੂ। ਆਪਾਂ ਤੜਕੇ ਨਾ ਸਰਪੰਚ ਨੂੰ ਲੈ ਕੇ ਥਾਣੇ ਚੱਲਾਂਗੇ। ਚੱਲ ਤਾਂ ਆਪਾਂ ਇਕੱਲੇ ਵੀ ਵੜਦੇ, ਪਰ ਆਪਣੀ ਕਿਸੇ ਨੇ ਸੁਣਨੀ ਨਹੀਂ। ਗਿਆਨੀ ਨੇ ਸੰਤੂ ਨੂੰ ਕਿਹਾ। ਘਰੇ ਤਾਂ ਜਾ ਵੜਦੇ ਆ ਗਿਆਨੀ ਜੀ, ਪਰ ਕਿਹੜਾ ਸਹੁਰੀਂ ਟੇਕ ਆਉਣੀ ਆ। ਓਏ ਗੁਰੂ ਤੇ ਭਰੋਸਾ ਰੱਖ। ਤੇ ਉਹ ਘਰੋਂ ਘਰੀ ਤੁਰ ਗਏ। ਸੰਤੂ ਘਰ ਗਿਆ ਤਾਂ ਮੇਲੋ ਤੇ ਕੁੜੀ ਜੋਗਿੰਦਰ ਮੱਖੀਆਂ ਵਾਂਗ ਕੰਧਾਂ ਨਾਲ ਲੱਗੀਆਂ ਬੈਠੀਆਂ ਸਨ। ਕਿਸੇ ਨੇ ਚੁੱਲ੍ਹੇ ਅੱਗ ਨਹੀਂ ਪਾਈ ਸੀ। ਸੰਤੂ ਧੜੰਮ ਕਰਕੇ ਮੰਜੇ ਵਿੱਚ ਡਿੱਗ ਪਿਆ। ਸਾਰੇ ਟੱਬਰ ਦਾ ਫੂਸ ਉੱਡਿਆ ਪਿਆ ਸੀ। ਖਾਣ ਪੀਣ ਦੀ ਕਿਸੇ ਨੂੰ ਸੁਰਤ ਨਹੀਂ ਸੀ। ਉਹਨਾਂ ਨੂੰ ਹਰਪਾਲ ਦਾ ਫਿਕਰ ਵੱਢ ਵੱਢ ਖਾ ਰਿਹਾ ਸੀ। ਸਾਰੇ ਪਰਿਵਾਰ ਨੂੰ ਇੱਕ ਅਜੀਬ ਜਿਹੀ ਅਚਵੀ ਲੱਗੀ ਹੋਈ ਸੀ। ਦੇਰ ਰਾਤ ਗਈ ਹਰਪਾਲ ਹੋਰਾਂ ਨੂੰ ਥਾਣੇਦਾਰ ਬਰਾੜ ਨੇ ਬਾਹਰ ਕਢਵਾ ਲਿਆ।
ਹਰਪਾਲ ਹੋਰਾਂ ਦੇ ਚਿਹਰੇ ਡਰ ਨਾਲ ਫੱਕ ਹੋਏ ਪਏ ਸਨ। ਸੰਘ ਸੁੱਕੇ ਤੇ ਦਿਲ ਫੜੇ ਕਬੂਤਰ ਵਾਂਗ ਫੜਕ ਫੜਕ ਵੱਜ ਰਹੇ ਸਨ। ਆ ਵੀ ਕੀ ਰਾਏ ਆ? ਬਰਾੜ ਨੇ ਸਿੱਧਾ ਸਵਾਲ ਮੁੰਡਿਆਂ ਦੇ ਮੱਥੇ ਵਿੱਚ ਮਾਰਿਆ। ਉਸ ਦੀਆਂ ਵਾਲਾਂ ਭਰੀਆਂ ਨਾਸਾਂ ਚੋਂ ਸਾਹ ਅੜ ਅੜ ਕੇ ਬਾਹਰ ਆ ਰਿਹਾ ਸੀ। ਮੁੰਡੇ ਚੁੱਪ ਸਨ। ਸਿੱਧਾ ਵਗੋਗੇ ਸੌਖੇ ਰਹੋਗੇ, ਪਾਸਿਓਂ ਹੌਲਦਾਰ ਬੋਲਿਆ। ਸਿਰ ਤੋਂ ਪੱਗ ਉਸਨੇ ਲਾਹ ਰੱਖੀ ਸੀ। ਲਾਲ ਫਿਫਟੀ ਸਜਵਿਆਈ ਵਾਂਗ ਮੱਥੇ ਨੂੰ ਚਿੰਬੜੀ ਪਈ ਸੀ। ਪੁੱਛ ਅਸੀਂ ਲੈਣਾ ਹੀ ਆ, ਸਾਡਾ ਛਿੱਤਰ ਕੰਧਾਂ ਬਣਾ ਲੈਂਦਾ ਹੈ, ਮੁੰਸ਼ੀ ਨੇ ਅੱਗਾ ਬਲਿਆ। ਲੱਗਦਾ ਸੀ ਉਸ ਨੂੰ ਜ਼ੁਕਾਮ ਹੋਇਆ ਹੋਇਆ ਸੀ, ਜਿਸ ਕਰਕੇ ਵਾਰ-ਵਾਰ ਨੱਕ ਦੀਆਂ ਪੀਪਣੀਆਂ ਵਜਾ ਰਿਹਾ ਸੀ। ਜੇ ਤੁਸੀਂ ਕੁਝ ਪੁੱਛੋ ਤਾਂ ਸਹੀ, ਹਰਪਾਲ ਬੋਲਿਆ। ਉਹਨਾਂ ਨੂੰ ਅਜੇ ਤੱਕ ਇਹ ਸਮਝ ਨਹੀਂ ਆਈ ਸੀ ਕਿ ਉਹਨਾਂ ਨੂੰ ਗ੍ਰਿਫਤਾਰ ਕਿਉਂ ਕਰਕੇ ਲਿਆਂਦਾ ਗਿਆ ਸੀ। ਤੁਹਾਡੇ ਕਾਲਜ 'ਚ ਅੱਤਵਾਦੀ ਕੌਣ ਕੌਣ ਹੈ? ਉਹਨਾਂ ਨੂੰ ਹਥਿਆਰ ਕਿੱਥੋਂ ਮਿਲਦੇ ਆ? ਉਹਨਾਂ ਦੀ ਮਾਲੀ ਮਦਦ ਕੌਣ ਕਰਦਾ ਹੈ? ਨਿਰੰਕਾਰੀਆਂ ਨੂੰ ਮਾਰਨ ਦਾ ਇਰਾਦਾ ਕਿਹੜੇ ਕਿਹੜੇ ਰੱਖਦੇ ਆ? ਸਵਾਲਾਂ ਦੇ ਕਈ ਤੀਰ ਥਾਣੇਦਾਰ ਨੇ ਇੱਕੋ ਵਾਰੀ ਹੀ ਦਾਗ ਦਿੱਤੇ। ਮੁੰਡੇ ਹੈਰਾਨ ਹੋ ਗਏ। ਉਹਨਾਂ ਕੋਲ ਕਿਸੇ ਸਵਾਲ ਦਾ ਕੋਈ ਉੱਤਰ ਹੈ ਹੀ ਨਹੀਂ ਸੀ। ਅੱਤਵਾਦੀ ਲਫ਼ਜ਼ ਉਹਨਾਂ ਨੇ ਪਹਿਲੀ ਵਾਰ ਸੁਣਿਆ ਸੀ। ਇਹ ਅੱਤਵਾਦੀ ਕੀ ਬਲਾ ਸੀ? ਕਿਸੇ ਨੂੰ ਕੋਈ ਸਮਝ ਨਹੀਂ ਪਈ ਸੀ। ਉਹ ਨਿਰੁੱਤਰ ਸਨ। ਸੋਚ ਲਓ ਫਿਰ, ਹਾੜੇ ਨਾ ਕੱਢਿਓ। ਮੈਂ ਪੰਦਰਾਂ ਮਿੰਟ ਤੁਹਾਨੂੰ ਸੋਚਣ ਲਈ ਦਿੱਤੇ ਆ, ਫਿਰ ਨਾ ਕਿਹੋ ਵੀ ਦੱਸਿਆ ਨਹੀਂ। ਮੈਂ ਸਿੱਧੇ ਬੰਦੇ ਨਾਲ ਸਿੱਧਾ ਤੇ ਵਲ ਫੇਰ ਨਾ ਕਸਾਈ ਆ। ਤੇ ਥਾਣੇਦਾਰ ਬਰਾੜ ਆਪਣੇ ਲਾਮ ਲਸ਼ਕਰ ਸਮੇਤ ਤੁਰ ਗਿਆ। ਤਾਰਿਆਂ ਦੀ ਛਾਵੇਂ ਮੁੰਡੇ ਭਮੱਤਰੇ ਖੜੇ ਸਨ। ਉਹਨਾਂ ਦੇ ਚਿਹਰਿਆਂ ਤੇ ਹਵਾਈਆਂ ਉੱਡ ਰਹੀਆਂ ਸਨ। ਦੱਸਦੇ ਤਾਂ ਫਿਰ ਕੀ ਦੱਸਦੇ? ਤਿੰਨਾਂ ਨੂੰ ਹੀ ਕੁਝ ਔੜ ਨਹੀਂ ਰਿਹਾ ਸੀ। ਉਹ ਬਿਲਕੁਲ ਨਿਰਦੋਸ਼ ਨਿਰਲੇ ਜਾ ਰਹੇ ਸਨ। ਕੀ ਕਰੀਏ? ਬਿੱਟੀ ਨੇ ਹਰਪਾਲ ਨੂੰ ਪੁੱਛਿਆ। ਟਿਕੀ ਰਾਤ ਵਿੱਚ ਉਹ ਤਰੇਲੀਓ ਤਰੇਲੀ ਹੋਇਆ ਖੜਾ ਸੀ। ਜਦੋਂ ਪਤਾ ਹੀ ਕੱਖ ਨਹੀਂ ਦੱਸੀਏ ਕੀ। ਹਰਪਾਲ ਵੀ ਨਿਹੱਥਾ ਹੋਇਆ ਪਿਆ ਸੀ। ਕੁਝ ਨਾ ਕੁਝ ਤਾਂ ਇਹਨਾਂ ਨੂੰ ਦੱਸਣਾ ਹੀ ਪਊ, ਕਿੱਟੀ ਘੋਰ ਮਜਬੂਰੀ ਵਿੱਚ ਬੋਲਿਆ। ਉਹ ਜੇ ਕਿਸੇ ਦਾ ਨਾਂ ਲੈ ਦਿੱਤਾ ਨਾ, ਇਹ ਕੱਲ੍ਹ ਨੂੰ ਉਹਨੂੰ ਚੁੱਕ ਲਿਆਉਣਗੇ। ਕਾਲਜ 'ਚ ਦੁਸ਼ਮਣੀ ਵਾਧੂ ਦੀ ਪਾਵਾਂਗੇ, ਹਰਪਾਲ ਨੇ ਕਿਹਾ। ਇੱਕ ਕੁਛ ਤਾਂ ਹੋਊ ਹੀ ਹੋਊ, ਰੱਬ ਨੇੜੇ ਕਿ ਇੱਕ ਸੁੰਨ। ਬਿੱਟੀ ਅੰਦਰੋਂ ਥਿੜਕ ਗਿਆ ਸੀ। ਪੰਦਰਾਂ ਮਿੰਟਾਂ ਬਾਅਦ ਥਾਣੇਦਾਰ ਦਿਓ ਵਾਂਗ ਆ ਵੱਜਿਆ। ਸਾਰੇ ਚੁੱਪ ਹੋ ਗਏ। ਆ ਬਈ, ਕੀਤੀ ਕੋਈ ਸਲਾਹ? ਥਾਣੇਦਾਰ ਨੇ ਨਿਰਣਾ ਮੰਗਿਆ। ਸਾਨੂੰ ਜਨਾਬ ਕਾਸੇ ਬਾਰੇ ਪਤਾ ਨਹੀਂ, ਅਸੀਂ ਤਾਂ ਅੱਤਵਾਦੀ ਵੀ ਪਹਿਲੀ ਵਾਰ ਤੁਹਾਡੇ ਮੂੰਹੋਂ ਸੁਣਿਆ, ਹਰਪਾਲ ਨੇ ਆਖਿਆ। ਉਹ ਇਹਨੂੰ ਮੂਧਾ ਪਾ ਲਓ, ਥਾਣੇਦਾਰ ਨੇ ਹੁਕਮ ਕੀਤਾ ਤਾਂ ਸਿਪਾਹੀਆਂ ਨੇ ਹਰਪਾਲ ਨੂੰ ਮੁਰਗੀ ਵਾਂਗ ਮਰੋੜ ਲਿਆ ਤੇ ਪਲਾਂ ਵਿੱਚ ਹੀ ਮੋਰ ਬਣਾ ਦਿੱਤਾ। ਉਸ ਦੀ ਹਾਲ ਦੁਹਾਈ ਨੇ ਟਿਕੀ ਰਾਤ ਵਿੱਚ ਬਕੜਵਾ ਮਚਾ ਦਿੱਤੀ। ਉਸ ਦੀਆਂ ਚੀਕਾਂ ਥਾਣੇ ਦੀਆਂ ਕੰਧਾਂ ਵਿੱਚ ਵੱਜ-ਵੱਜ ਕੇ ਮੁੱਕ ਰਹੀਆਂ ਸਨ। ਬੋਲ, ਬੋਲਦਾ ਨਹੀਂ ਕਰੇਵਾਂ ਦੇਣਿਆ, ਤੇਰੀ ਇੱਕ ਵਾਰੀ ਭੈਣ ਤੇ ਚੜ੍ਹ ਜਾ ਬੁੱਕੇ। ਇੱਕ ਕਰੜੀ ਝੁੱਟੀ ਥਾਣੇਦਾਰ ਨੇ ਖੁਦ ਲਈ। ਹਰਪਾਲ ਲਗਾਤਾਰ ਪਈ ਕੁੱਟ ਕਰਕੇ ਕੁੱਕੜ ਵਾਂਗ ਮਧੋਲਿਆ ਗਿਆ ਸੀ। ਉਂਗਲਾਂ ਦੀਆਂ ਗੰਢਾਂ ਤੇ ਪਏ ਡੰਡਿਆਂ ਨੇ ਸਰੀਰ ਚੋਂ ਭੜਾਸ ਨਿਕਲਣ ਲਾ ਦਿੱਤੀ ਸੀ। ਬਿੱਟੀ ਤੇ ਕਿੱਟੀ ਹਰਪਾਲ ਦੀ ਹਾਲਤ ਦੇਖ ਕੇ ਹੀ ਨਿਰਬਲ ਜਿਹੇ ਹੋਏ ਖੜੇ ਸਨ। ਕੁੱਟ ਨੇ ਹਰਪਾਲ ਦਾ ਸਰੀਰ ਜਰਖਲ ਕੇ ਰੱਖ ਦਿੱਤਾ ਸੀ। ਸਾਥੋਂ ਹੋਰ ਕੰਜਰਖਾਨੇ ਨਹੀਂ ਲੋਟ ਆਉਂਦੇ, ਤੂੰ ਮੇਰੇ ਸਾਲੇ ਉੱਠ ਖੜੇ ਆ, ਥਾਣੇਦਾਰ ਨੇ ਟਿਕਾ ਕੇ ਡੰਡਾ ਹਰਪਾਲ ਦੇ ਸਿਰ ਵਿੱਚ ਮਾਰਿਆ। ਉਹ ਮਰੇ ਕੱਟੇ ਵਾਂਗ ਚੌਫਾਲ ਡਿੱਗ ਪਿਆ। ਬਿੱਟੀ ਤੇ ਕਿੱਟੀ ਬੁਰੀ ਤਰ੍ਹਾਂ ਕੰਬੀ ਜਾ ਰਹੇ ਸਨ। ਠਹਿਰ ਜੋ, ਤੁਹਾਡੀ ਵਾਰੀ ਤਾਂ ਅਜੇ ਆਉਣੀ ਆ। ਉਹ ਨਾ ਚੱਲੀ ਬਾਬਾ ਧਿਆਈ, ਅਜੇ ਤਾਂ ਸਿਰ ਚੋਂ ਪੂਣੀ ਨਹੀਂ ਕੱਤੀ, ਪਹਿਲਾਂ ਹੀ ਸਾਹ ਸੱਤ ਛੱਡ ਗਏ, ਹੌਲਦਾਰ ਨੇ ਕਿਹਾ। ਇਹਨਾਂ ਨੂੰ ਸਿੱਟੋ ਹਵਾਲਾਤ 'ਚ, ਕੱਲ੍ਹ ਨੂੰ ਫੇਰ ਗੱਲ ਕਰਾਂਗੇ। ਥਾਣੇਦਾਰ ਨੇ ਸਿਪਾਹੀਆਂ ਨੂੰ ਹੁਕਮ ਕੀਤਾ ਤੇ ਫਿਰ ਬਿੱਟੀ ਹੋਰਾਂ ਵੱਲ ਨੂੰ ਮੁੜਿਆ। ਆਉਂਦੀ ਰਾਤ ਤੱਕ ਧਿਆਨ ਨਾਲ ਸੋਚ ਲਿਓ, ਨਹੀਂ ਤਾਂ ਉਹ ਦੁਰਗਤੀ ਕਰਾਂਗਾ ਕਿ ਤੁਸੀਂ ਪੈਰੀਂ ਡਿੱਗੋਗੇ। ਥਾਣੇਦਾਰ ਡੰਡਾ ਸੁੱਟ ਦਫ਼ਤਰ ਨੂੰ ਚਲਾ ਗਿਆ। ਹਰਪਾਲ ਹੋਰਾਂ ਨੂੰ ਸਿਪਾਹੀਆਂ ਨੇ ਇੱਟ ਵਾਂਗ ਹਵਾਲਾਤ ਵਿੱਚ ਲਿਆ ਸੁੱਟਿਆ। ਹਰਪਾਲ ਦਾ ਹੁੰਗਾ ਹਵਾਲਾਤ ਵਿੱਚੋਂ ਬਰਾਂਡੇ ਤੱਕ ਸੁਣ ਰਿਹਾ ਸੀ। ਅਨੀਂਦਰੇ ਸੰਤਰੀ ਨੂੰ ਚੇਹ ਚੜ੍ਹ ਗਈ। ਉਸਨੇ ਕੋਹੜਾ ਛੰਦ ਪੜ੍ਹਿਆ। ਕਿਉਂ ਹੈ ਭੈਣ ਆਪਦੀ ਦਿਆ ਖਸਮਾ, ਚੀਕਾਂ ਮਾਰ-ਮਾਰ ਕਿਹੜੇ ਪ੍ਰਾਹੁਣੇ ਨੂੰ ਸੁਣਾਉਣਾ? ਅੱਧੀ ਰਾਤ ਤੋਂ ਕੁੜੀ ਚੋਦ ਨੇ ਸੂਲੀ ਟੰਗ ਰੱਖਿਆ। ਜੇ ਹੁਣ ਖੇਖਣ ਜੇ ਕੀਤੇ ਨਾ, ਮੈਂ ਡਾਂਗ ਧੱਕ ਦੂੰ ਕਾਲਜਾਂ 'ਚ। ਮੇਰੇ ਸਾਲੇ ਰਾਣੀ ਖਾਂ ਦੇ ਸਾਲੇ ਬਣੇ ਫਿਰਦੇ ਆ, ਇੱਥੇ ਆ ਕੇ ਉਹੀ ਤੀਵੀਆਂ ਵਾਂਗੂ ਬੂਕਣ ਲੱਗ ਜਾਣਗੇ। ਪਹਿਰਾ ਦੇ ਰਿਹਾ ਸੰਤਰੀ ਧਦਨ ਹੋਇਆ ਪਿਆ ਸੀ। ਉਸ ਦੇ ਵੱਡੇ ਵੱਡੇ ਬੂਟ ਫਰਸ਼ ਦੀ ਸੰਘੀ ਲਤੜ ਰਹੇ ਸਨ। ਉਹ ਵਾਰ-ਵਾਰ ਡਾਂਗ ਜਿੱਡੀ ਉਬਾਸੀ ਲੈਂਦਾ ਤੇ ਪਿੱਛੋਂ ਕੁੱਟੇ ਹੋਏ ਕੁੱਤੇ ਵਾਂਗ ਚੂਕ ਜਿਹੀ ਕੱਢਦਾ ਸੀ। ਸਾਰੀ ਰਾਤ ਹਰਪਾਲ ਦਾ ਹੁੰਗਾ ਬੰਦ ਨਹੀਂ ਹੋਇਆ ਤੇ ਸੰਤਰੀ ਦੇ ਛੰਦ ਨਹੀਂ ਮੁੱਕੇ। ਸਵੇਰ ਹੋਣ ਸਾਰ ਗਿਆਨੀ ਸਰਪੰਚ ਦੇ ਘਰ ਚਲਾ ਗਿਆ। ਸਰਪੰਚ ਚਾਹ ਪੀ ਰਿਹਾ ਸੀ। ਗਿਆਨੀ ਲਈ ਵੀ ਚਾਹ ਆ ਗਈ। ਗਿਆਨੀ ਜੀ, ਤੁਸੀਂ ਬੱਸ ਅੱਡੇ ਚੱਲੋ, ਮੈਂ ਕੱਪੜੇ ਬਦਲ ਕੇ ਆਇਆ, ਸਰਪੰਚ ਨੇ ਕਿਹਾ। ਗਿਆਨੀ ਤੁਰ ਗਿਆ। ਘਰ ਵਾਲੀ ਕੱਪੜੇ ਲੈ ਕੇ ਆ ਗਈ। ਚਿੱਤ ਕਰਦਾ ਗਿਆਨੀ ਜੀ ਦੇ ਗੋਲੀ ਮਾਰਾਂ, ਸਰਪੰਚ ਨੇ ਅੱਕੀ ਬਾਂਦਰੀ ਵਾਂਗ ਦੰਦ ਪੀਹੇ। ਕਿਉਂ, ਤੇਰਾ ਕੀ ਚੱਕ ਲਿਆ ਉਹਨੇ? ਬਿਨਾਂ ਗੱਲੋਂ ਜਣੇ ਖਣੇ ਦੇ ਗਲ ਪੈ ਜਾਂਦਾ, ਘਰ ਵਾਲੀ ਨੇ ਕਿਹਾ। ਉਹ ਥੋੜ੍ਹੀ ਧਾਰਮਿਕ ਔਰਤ ਸੀ। ਪੁੱਛਣਾ ਹੋਵੇ ਬਈ ਸਰਪੰਚ ਮੈਂ ਆ ਕਿ ਤੂੰ? ਪਿੰਡ 'ਚ ਕੋਈ ਗੱਲ ਹੋ ਜਾਵੇ, ਸਾਰਿਆਂ ਤੋਂ ਪਹਿਲਾਂ ਬੀਂਡੀ ਇਹਦੇ ਪਾਈ ਹੁੰਦੀ ਹੈ। ਫੇਰ ਕੀ ਹੋਇਆ, ਲੋਕਾਂ ਦਾ ਭਲਾ ਹੀ ਸੋਚਦਾ ਹੈ। ਕੋਈ ਨਾ, ਆ ਲੈਣ ਦੇ ਜਾੜ ਹੇਠਾਂ ਕਦੇ, ਜੇ ਨਾ ਕੜਾਕਾ ਪਾਇਆ ਤਾਂ ਕਹੀਂ। ਬਸ ਤੇਰੇ ਨਾਲ ਦਾਰੂ ਹੀ ਨਹੀਂ ਪੀਂਦਾ ਬਹਿ ਕੇ, ਹੋਰ ਉਹਦਾ ਕੋਈ ਕਸੂਰ ਨਹੀਂ। ਕਸੂਰ ਕਿਉਂ ਨਹੀਂ, ਜਣੇ ਖਣੇ ਨੂੰ ਅੰਮ੍ਰਿਤ ਛਕਾਈ ਜਾਂਦਾ। ਬਈ ਪੁੱਛਣਾ ਹੋਏ ਬਈ ਤੂੰ ਪਿੰਡ ਨੂੰ ਸਾਧਾਂ ਦਾ ਡੇਰਾ ਬਣਾਉਣਾ, ਸਿੱਧੇ ਰਾਹ ਹੀ ਪਾਉਂਦਾ ਲੋਕਾਂ ਨੂੰ, ਤੁਹਾਡੇ ਵਾਂਗੂ ਠੇਕੇ ਨੂੰ ਤਾਂ ਨਹੀਂ ਤੋਰਦਾ। ਨਾ ਤੂੰ ਮੈਨੂੰ ਇਹ ਦੱਸ ਬਈ ਤੂੰ ਉਹਦੇ ਵੱਲ ਦੀ ਆ ਕਿ ਮੇਰੇ ਵੱਲ ਦੀ? ਕਿਵੇਂ ਮਿਹਰ ਕਰਦੀ ਹੈ ਜਿਵੇਂ ਪਤੰਦਰ ਦਿਓਰ ਲੱਗਦਾ ਹੁੰਦਾ। ਕਾਹਦੀ ਮਿਹਰ ਕਰਦੀ ਆ ਮੈਂ? ਹੋਰ ਤੂੰ ਭੈਣ ਆਪਦੀ ਦਾ ਕਰਦੀ ਆ ਕਿਵੇਂ ਕੜਚ ਕੜਚ ਮਾਰਦੀ ਆ ਜਾਬਾਂ ਨੂੰ। ਮੈਂ ਤਾਂ ਸਹੀ ਗੱਲ ਨੂੰ ਸਹੀ ਕਹਿੰਦੀ ਆ। ਮੈਂ ਮੁੱਕੀ ਮਾਰ ਕੇ ਪੁੜਪੁੜੀ ਪਾੜ ਦੂੰ, ਤੂੰ ਮੇਰੇ ਵਸਣਾ ਕਿ ਉਹਦੇ ਜਾਣਾ? ਸਰਪੰਚਨੀ ਤੁਰ ਗਈ। ਅਜਿਹਾ ਕਮਲ ਸਰਪੰਚ ਨੂੰ ਆਮ ਹੀ ਉੱਠ ਖੜਦਾ ਸੀ। ਸਰਪੰਚਨੀ ਨੇ ਸਾਰੀ ਉਮਰ ਕੁੱਟ ਖਾ ਕੇ ਹੀ ਕੱਢੀ ਸੀ। ਹੁਣ ਤਾਂ ਧੀਆਂ ਪੁੱਤਰ ਵੀ ਵਿਆਹੇ ਵਰੇ ਗਏ ਸਨ, ਪਰ ਸਰਪੰਚ ਦਾ ਗੰਦਾ ਸੁਭਾਅ ਨਹੀਂ ਸੁਧਰਿਆ ਸੀ। ਜਦੋਂ ਉਹ ਕਿਸੇ ਤੇ ਚਿੜਿਆ ਹੁੰਦਾ ਤਾਂ ਬਿਨਾਂ ਗੱਲੋਂ ਹੀ ਸਰਪੰਚਨੀ ਦੇ ਗਲ ਨੂੰ ਆਉਂਦਾ। ਪੰਚਾਇਤ ਥਾਣੇ ਪਹੁੰਚ ਗਈ। ਥਾਣੇ ਵਿੱਚ ਕਾਫੀ ਰੌਣਕ ਸੀ। ਕਈ ਫੜੇ ਹੋਏ ਮੁੰਡਿਆਂ ਮਗਰ ਵੱਖੋ ਵੱਖ ਪਿੰਡਾਂ ਦੀਆਂ ਪੰਚਾਇਤਾਂ ਆਈਆਂ ਹੋਈਆਂ ਸਨ। ਥਾਣੇਦਾਰ ਨਾਲ ਬੁੱਕਲ ਖੁੱਲ੍ਹੀ ਹੋਣ ਕਾਰਨ ਸਰਪੰਚ ਸਿੱਧਾ ਹੀ ਦਫ਼ਤਰ ਚਲਾ ਗਿਆ। ਥਾਣੇਦਾਰ ਅਤੇ ਮੁਨਸ਼ੀ ਕਈ ਫਾਈਲਾਂ ਵਿੱਚ ਰੁੱਝੇ ਹੋਏ ਸਨ।
ਦੇ ਦਿੱਤੀ ਵਿਖਾਈ ਸਰਪੰਚਾ ਤੂੰ ਵੀ, ਜਮਾਂ ਹੀ ਈਦ ਦਾ ਚੰਦ ਹੋ ਗਿਆ। ਥਾਣੇਦਾਰ ਨੇ ਸਰਪੰਚ ਨਾਲ ਹੱਥ ਮਿਲਾਇਆ। ਆ ਕੀ ਕਰੀਏ ਬਰਾੜ ਸਾਹਿਬ, ਸਿਰ ਖੁਰਕਣ ਦੀ ਵੇਲ ਨਹੀਂ। ਅੱਜ ਵੇਲ ਕਿਵੇਂ ਨਿਕਲ ਆਈ? ਆ ਤੁਹਾਨੂੰ ਪਤਾ ਹੀ ਆ, ਮਜਬੂਰੀ ਦਾ ਨਾਮ ਮਾਸੀ ਹੈ। ਅੱਗੇ ਇਲੈਕਸ਼ਨ ਸਿਰ ਤੇ ਆ। ਸਰਪੰਚ ਨੇ ਸਿੱਧੀ ਸੱਚੀ ਸੁਣਾਈ। ਥਾਣੇਦਾਰ ਕੋਲ ਵੱਲ ਫੇਰ ਰੱਖਣਾ ਉਹ ਠੀਕ ਨਹੀਂ ਸੀ ਸਮਝਦਾ। ਥਾਣੇਦਾਰ ਉਸ ਦੀ ਹਿੱਕ ਦਾ ਵਾਲ ਸੀ, ਦਿਲ ਸਾਂਝਾ ਸੀ। ਐਤਕੀ ਵੋਟਾਂ ਵੇਲੇ ਕਿਹੜਾ ਸੱਪ ਕੱਢ ਕੇ ਦਿਖਾਓਗੇ ਲੋਕਾਂ ਨੂੰ? ਅਜੇ ਭਾਲ ਜੈਂ ਉਹ ਕੋਈ ਖੱਡ ਤਾਂ ਪੱਟਾਂਗੇ ਹੀ। ਕਿਵੇਂ ਆਉਣੇ ਹੋਏ ਅੱਜ? ਥਾਣੇਦਾਰ ਨੇ ਕੰਮ ਦੀ ਗੱਲ ਸ਼ੁਰੂ ਕੀਤੀ। ਵੈਸੇ ਉਸ ਨੂੰ ਪਤਾ ਸੀ ਕਿ ਹਰਪਾਲ ਸਰਪੰਚ ਦੇ ਪਿੰਡ ਦਾ ਸੀ। ਉਹ ਤੈਨੂੰ ਪਤਾ ਹੀ ਆ, ਤੁਸੀਂ ਸਾਡੇ ਪਿੰਡ ਦਾ ਮੁੰਡਾ ਫੜ ਲਿਆਏ। ਸਰਪੰਚ ਹੈਰਾਨ ਸੀ। ਕੀ ਨਾਂ ਹੈ ਮੁੰਡੇ ਦਾ? ਹਰਪਾਲ। ਕੀ ਕਰੀਏ ਉਹਦਾ? ਉਹਦਾ ਕਸੂਰ ਕੀ ਆ? ਉਹ ਅੱਤਵਾਦੀਆਂ 'ਚ ਪੈਰ ਧਰਦਾ। ਓਏ ਉਹ ਤਾਂ ਮੁੰਡਾ ਹੀ ਲੰਡਰ ਹੈ, ਅੱਤਵਾਦੀਆਂ 'ਚ ਪੈਰ ਧਰਨ ਵਾਲਾ ਉਹ ਜਮਾਂ ਹੀ ਹੈ ਨਹੀਂ। ਮੈਂ ਕਿਹਾ ਕਿਤੇ ਕਿਸੇ ਦੀ ਕੁੜੀ ਕਾੜੀ ਛੇੜ ਲਈ ਹੋਣੀ ਆ। ਉਹ ਜਿਹੜੇ ਕਾਲਜ 'ਚੋਂ ਪੜ੍ਹਦਾ ਉਹ ਅੱਤਵਾਦੀਆਂ ਦਾ ਅੱਡਾ ਹੈ। ਥਾਣੇਦਾਰ ਹੱਦੋਂ ਵੱਧ ਚੁਸਤੀ ਵਰਤ ਗਿਆ ਸੀ। ਅੱਲਾ! ਸਰਪੰਚ ਦਾ ਹੈਰਾਨੀ ਵਿੱਚ ਮੂੰਹ ਅੱਡਿਆ ਗਿਆ। ਸੁੱਤਾ ਪਿਆ ਜਦੋਂ ਨਿਰੰਕਾਰੀ ਕਾਂਡ ਹੋਇਆ, ਸਾਰੇ ਸਿੱਖਾਂ ਦੇ ਮੁੰਡੇ ਅੱਤਵਾਦ ਵੱਲ ਨੂੰ ਹੁਲਾਰ ਹੋ ਗਏ। ਨਿਰੰਕਾਰੀਆਂ ਦਾ ਤੇ ਇਹਨਾਂ ਦਾ ਇੱਟ ਕੁੱਤੇ ਵਾਲਾ ਵੈਰ ਹੈ। ਅਸੀਂ ਤਾਂ ਇਹੀ ਪਤਾ ਕਰਨਾ ਬਈ ਇਹਨਾਂ ਨੂੰ ਇੰਨੇ ਮਾਰੂ ਹਥਿਆਰ ਕਿੱਥੋਂ ਆਉਂਦੇ ਆ। ਸਰਪੰਚ ਸਤੰਭ ਹੋਇਆ ਮਜੌਰਾਂ ਦੀ ਮਾਂ ਵਾਂਗ ਦੇਖ ਰਿਹਾ ਸੀ। ਓਏ ਵਿਸਾਖੀ ਕਾਂਡ ਤੋਂ ਬਾਅਦ ਸਿੱਖਾਂ ਦੇ ਮੁੰਡਿਆਂ ਨੇ ਧੜਾ ਧੜ ਅੰਮ੍ਰਿਤ ਛਕਣਾ ਸ਼ੁਰੂ ਕਰ ਦਿੱਤਾ। ਬਸ ਜਿਹਨੇ ਅੰਮ੍ਰਿਤ ਛਕ ਲਿਆ ਉਹ ਸਿੱਧਾ ਹੀ ਅੱਤਵਾਦੀ ਹੈ। ਬਰਾੜਾ, ਆਹ ਗੱਲ ਤਾਂ ਮੈਨੂੰ ਨਹੀਂ ਸੀ ਪਤਾ, ਧਰਮ ਨਾਲ ਜਮਾਂ ਹੀ ਗਿਆਨ ਨਹੀਂ ਸੀ। ਹੁਣ ਤਾਂ ਗਿਆਨ ਹੋ ਗਿਆ। ਹੋ ਗਿਆ ਹੋ ਗਿਆ ਹੋ ਗਿਆ। ਪਰ ਮੁੰਡੇ ਦੇ ਵਾਰਸਾਂ ਨੂੰ ਕਿਹੜਾ ਲੜ ਫੜਾਈਏ? ਇਹ ਤੇਰਾ ਕੰਮ ਹੈ, ਕੁਛ ਲੈ ਦੇ ਕੇ ਖਹਿੜਾ ਨਹੀਂ ਛੁੱਟੂ। ਕਹੇ ਛੱਡ ਦਿਆਂਗੇ, ਪਰ ਹੈ ਮੁਸ਼ਕਲ। ਮੈਂ ਵਾਰਸਾਂ ਨਾਲ ਗੱਲ ਕਰਕੇ ਆਉਣਾ। ਕਰ ਲੈ। ਸਰਪੰਚ ਬਾਹਰ ਨਿਕਲ ਗਿਆ। ਸਾਰੀ ਪੰਚਾਇਤ ਮੱਖੀਆਂ ਵਾਂਗ ਸਰਪੰਚ ਦੁਆਲੇ ਇਕੱਤਰ ਹੋ ਗਈ। ਸੰਤੂ ਦੇ ਮੂੰਹ ਤੋਂ ਮੱਖੀ ਨਹੀਂ ਉੱਡਦੀ ਸੀ। ਗੱਲ ਤਾਂ ਗਿਆਨੀ ਜੀ ਬਾਹਲੀ ਖਤਰਨਾਕ ਹੈ, ਆਖ ਕੇ ਸਰਪੰਚ ਨੇ ਸਾਰਿਆਂ ਦੇ ਹੱਥਾਂ ਦੇ ਤੋਤੇ ਉਡਾ ਦਿੱਤੇ। ਕੁਛ ਪਤਾ ਵੀ ਲੱਗੇ। ਬਰਾੜ ਕਹਿੰਦਾ ਹਰਪਾਲ ਅੱਤਵਾਦੀਆਂ 'ਚ ਹੈ, ਇਹ ਨਿਰੰਕਾਰੀਆਂ ਨੂੰ ਮਾਰਨ ਨੂੰ ਫਿਰਦੇ ਆ। ਸਾਰਿਆਂ ਦਾ ਫੂਸ ਉੱਡ ਗਿਆ। ਇਹ ਆਪਣੇ ਵਾਲਾ ਇਕੱਲਾ ਨਹੀਂ, ਕਾਲਜ ਦੇ ਹੋਰ ਮੁੰਡੇ ਵੀ ਆ। ਸਨਾਟਾ ਛਾ ਗਿਆ। ਖੈਰ ਗੱਲ ਦਿਲ ਤਾਂ ਲੱਗਦੀ ਨਹੀਂ, ਪਰ ਸਰਪੰਚ ਸਾਹਿਬ ਇਹਦਾ ਕੋਈ ਹੱਲ? ਗਿਆਨੀ ਨੇ ਦਿਲ ਕੱਢ ਕੇ ਪੁੱਛਿਆ। ਸਰਪੰਚ ਗਿਆਨੀ ਤੇ ਸੰਤੂ ਨੂੰ ਇੱਕ ਪਾਸੇ ਲੈ ਗਿਆ। ਗੱਲ ਓਨੀ ਨਹੀਂ ਵਿਗੜੀ ਜਿੰਨੀ ਤੁਸੀਂ ਸੋਚਦੇ ਆਂ। ਬਰਾੜ ਆਪਣਾ ਖਾਸ ਬੰਦਾ ਹੈ, ਜੇ ਕਹੋ ਤਾਂ ਲੈਣ ਦੇਣ ਦੀ ਗੱਲ ਛੇੜ ਲੈਂਦੇ ਹਾਂ। ਸਰਪੰਚ ਸਾਹਿਬ ਵੈਸੇ ਮੁੰਡਾ ਨਿਰਦੋਸ਼ ਹੈ, ਮਰਦੇ ਤੱਕ ਚੱਬ ਲਵਾਂਗੇ, ਪਰ ਪੁਲਿਸ ਦੇ ਸਤਾਏ ਮੁੰਡੇ ਜੇ ਹਥਿਆਰ ਨਹੀਂ ਚੁੱਕਣਗੇ ਤਾਂ ਹੋਰ ਕੀ ਕਰਨਗੇ? ਗਿਆਨੀ ਨੇ ਆਖਿਆ। ਸਰਪੰਚ ਦੇ ਅੰਦਰੋਂ ਫਤੂਰ ਉੱਠਿਆ, ਪਰ ਇਲੈਕਸ਼ਨ ਦੀਆਂ ਬੇੜੀਆਂ ਕਰਕੇ ਉਹ ਸੀਲ ਬਣਿਆ ਖੜਾ ਰਿਹਾ। ਗਿਆਨੀ ਜੀ ਕਰ ਲਵਾਂਗੇ ਬੰਨ ਸੁਭ, ਪਰ ਮੁੰਡਾ ਤਾਂ ਛੁਡਾਈਏ, ਹੋਰ ਨਾ ਤੁਰਨੋਂ ਆਰੀ ਕਰ ਦੇਣ ਸਹੁਰੇ ਨੂੰ।
ਸੰਤੂ ਦਾ ਮਨ ਭਰ ਆਇਆ। ਇਹ ਤੁਹਾਡੀ ਆਪਦੀ ਮਰਜ਼ੀ ਹੈ, ਮੈਂ ਤੁਹਾਨੂੰ ਜਮਾਂ ਹੀ ਨਹੀਂ ਇਸ ਰਾਹ ਪਾਉਂਦਾ, ਸਰਪੰਚ ਨੇ ਸੱਚਾ ਰਹਿਣ ਲਈ ਆਖਿਆ। ਮੇਰੇ ਵੀਰ, ਆਪਦੀ ਮਰਜ਼ੀ ਵੇਖੋ, ਫੇਰ ਨਾ ਕਿਹੋ ਵੀ ਸਰਪੰਚ ਨੇ ਦਵਾ ਦਿੱਤੇ। ਸਰਪੰਚ ਉਹਨਾਂ ਨੂੰ ਵਲੀ ਤੁਰਿਆ ਆ ਰਿਹਾ ਸੀ। ਕਿੰਨਿਆਂ ਕੁ ਚ ਸਰ ਜਾਊ? ਸੰਤੂ ਨੇ ਰੱਸੇ ਦਾ ਸਿਰਾ ਦੇਖਣਾ ਚਾਹਿਆ। ਬਰਾੜ ਜਾਣੇ ਜਾਂ ਰੱਬ ਜਾਣੇ। ਸਰਪੰਚ ਨੇ ਦੋਨੋਂ ਹੱਥ ਉੱਪਰ ਚੁੱਕ ਦਿੱਤੇ। ਸਰਪੰਚਾ, ਮੂੰਹ ਤਾਂ ਸੁੰਘ। ਉਹ ਮੈਂ ਸੁੰਘ ਲੈਨਾ, ਕਰ ਦਿਆਂਗੇ ਕੋਈ ਭੰਨ ਘੜ ਸਹੁਰੇ ਨੂੰ, ਇੱਥੋਂ ਤੋਂ ਛੁੱਟਦਾ ਕਰੀਏ। ਸੰਤੂ ਦੇ ਗਲ ਵਿੱਚ ਹੰਝੂ ਅਟਕ ਗਏ। ਸਰਪੰਚ ਤੁਰ ਗਿਆ। ਮੈਨੂੰ ਅਗਲੀ ਪੀੜ੍ਹੀ ਦਾ ਭਵਿੱਖ ਠੀਕ ਨਜ਼ਰ ਨਹੀਂ ਆ ਰਿਹਾ, ਗਿਆਨੀ ਨੇ ਸੰਤੂ ਨੂੰ ਕਿਹਾ। ਸੰਤੂ ਚੁੱਪ ਸੀ। ਕਹਿੰਦੇ ਹੁੰਦੇ ਆ ਬੰਦਾ ਹਰਖ ਦਾ ਮਾਰਿਆ ਨਰਕ ਪੈ ਜਾਂਦਾ ਹੈ, ਬੇਦੋਸ਼ਾਂ ਨੂੰ ਫੜ ਫੜ ਅੰਦਰ ਧੱਕੀ ਜਾਂਦੇ ਆ। ਮੰਡੀਰ ਕਿੰਨਾ ਕੁ ਚਿਰ ਇਹਨਾਂ ਦੇ ਮੂੰਹ ਵੱਲ ਦੇਖੂ। ਆਪਣੇ ਵੇਲੇ ਸੰਤੂ ਕੁਝ ਹੋਰ ਸੀ, ਅੱਜ ਦੇ ਮੁੰਡੇ ਹੱਥ ਬੰਨ੍ਹ ਕੇ ਕੁੱਟ ਨਹੀਂ ਖਾਂਦੇ। ਇਹ ਮੇਰਾ ਅੱਜ ਦਾ ਕਿਹਾ ਵਿਚਾਰ ਲਈਂ। ਸੰਤੂ ਗੁਰਬਾਣੀ ਕਹਿੰਦੀ ਆ, ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਜਦੋਂ ਤੀਰ ਵੱਜਦਾ ਉਦੋਂ ਬੰਦੇ ਨੂੰ ਗੁੱਸਾ ਆਉਂਦਾ। ਅਗਲੀ ਪੀੜ੍ਹੀ ਇਤਨੀ ਸਾਊ ਹੈ ਨਹੀਂ। ਥਾਣੇਦਾਰ ਕੋਲ ਸਰਪੰਚ ਬਾਂਦਰ ਵਾਂਗ ਲੱਚ ਲਿਆ ਬੈਠਾ ਸੀ। ਬਰਾੜਾ, ਮੁੰਡਾ ਇੱਕ ਵਾਰੀ ਛੱਡ ਦੇ, ਫੇਰ ਭਲਾ ਦੁਬਾਰੇ ਫੜ ਲਿਆਇਓ। ਓਏ ਮੈਂ ਵੀ ਪਿੰਡ ਦੇ ਮੂੰਹ ਮੱਥੇ ਲੱਗਦਾ ਰਹਿ ਜੂੰਗਾ। ਅਗਲੇ ਹੱਥ ਬੰਨ੍ਹ ਕੇ ਪੈਸੇ ਦੇਣ ਨੂੰ ਤਿਆਰ ਹੈ। ਕਿੰਨੇ ਕੁ ਦੇਣ ਨੂੰ ਤਿਆਰ ਹੈ ਇਹ ਹੁਣ ਤੂੰ ਦੱਸ। ਦਸ ਹਜ਼ਾਰ ਬਹੁਤ ਹੈ। ਤੂੰ ਇਲੈਕਸ਼ਨ ਵੱਲੀ ਵੀ ਦੇਖ, ਸਾਰਿਆਂ ਨੂੰ ਇੱਕੋ ਰੱਸੀ ਨਾਲ ਨਾ ਰਗੜ। ਚੱਲ ਪੰਜ ਦਵਾ ਦੇ, ਤੂੰ ਵੀ ਕੀ ਜਾਣੇਗਾ। ਪੰਜ ਦਵਾ ਦਿੰਨਾ, ਪਰ ਇੱਕ ਗੱਲ ਮੇਰੀ ਹੋਰ ਸੁਣ ਲੈ ਧਿਆਨ ਲਾ ਕੇ। ਦੇ ਉਹ ਦਸ ਹਜ਼ਾਰ ਵੀ ਦੇਊਗਾ, ਪਰ ਉਹਦੇ ਨਾਲ ਜਿਹੜਾ ਸਾਡੇ ਪਿੰਡ ਦਾ ਗਿਆਨੀ ਹੈ ਨਾ, ਉਹ ਪੂਰਾ ਫਿਟਨੀਆਂ ਦਾ ਫੇਟ ਹੈ। ਇਹਨੇ ਅੱਧੇ ਪਿੰਡ ਨੂੰ ਅੰਮ੍ਰਿਤ ਛਕਾ ਦਿੱਤਾ ਹੋਊ। ਗੱਲ ਨਹੀਂ ਬਾਤ ਨਹੀਂ, ਪਿੰਡ 'ਚ ਵਾਧੂ ਰਿੰਡ ਪ੍ਰਧਾਨ ਬਣਿਆ ਫਿਰਦਾ। ਇਹ ਤਾਂ ਸੰਤੂ ਹੈ ਜਿਹੜਾ ਲੱਤ ਲਾਈ ਜਾਂਦਾ। ਉਹ ਤਾਂ ਕਹਿੰਦਾ ਸੀ ਮੁੰਡਾ ਨਿਰਦੋਸ਼ ਆ, ਕਾਹਦੇ ਪੈਸੇ ਦਈਏ। ਅੱਛਾ, ਹਾਂ ਜੀ, ਫਿਰ ਤਾਂ ਕਦੇ ਇਹਦੇ ਵਾਸਤੇ ਵੀ ਟਾਈਮ ਕੱਢਣਾ ਪਊ। ਬਿਲਕੁਲ, ਇੱਕ ਗੱਲ ਯਾਦ ਰੱਖੀਂ ਸਰਪੰਚਾ, ਥਾਣੇਦਾਰ ਨੇ ਗੱਲ ਤੋਰੀ। ਆਹ ਜਿਹੜਾ ਨਿਰੰਕਾਰੀਆਂ ਵਾਲਾ ਮਸਲਾ ਸ਼ੁਰੂ ਹੋਇਆ ਨਾ, ਇਹ ਛੇਤੀ ਕਿਤੇ ਮੁੱਕਣ ਵਾਲਾ ਨਹੀਂ। ਪੰਜਾਬ 'ਚ ਗਦਰ ਜ਼ਰੂਰ ਮਚੂ, ਫਿਰ ਸਾਨੂੰ ਅੰਮ੍ਰਿਤਧਾਰੀਆਂ ਦੀ ਜ਼ਰੂਰ ਲੋੜ ਪੈਣੀ ਆ। ਉਦੋਂ ਹੀ ਕਿਤੇ ਇਹਦਾ ਨੰਬਰ ਲਾ ਦਿਆਂਗੇ। ਪਰ ਦੇਖੀਂ ਬਰਾੜਾ, ਹੁਣ ਨਾ ਇਹਨੂੰ ਕੁਛ ਕਹੀਂ, ਦੇਖੀਂ ਕਿਤੇ ਮੇਰਾ ਵੀਰ ਮੇਰਾ ਕੀਤਾ ਕਰਾਇਆ ਖੂਹ 'ਚ ਨਾ ਪਾ ਦੇਵੇਂ। ਓਏ ਬੇਫਿਕਰ ਰਹਿ, ਬੱਕਰੇ ਦੀ ਮਾਂ ਕਦੋਂ ਕੁ ਤੱਕ ਸੁੱਖ ਮਨਾਊ।
ਜੜ ਦਿਆਂਗੇ ਕਿਤੇ ਕੋਕੇ ਲਾ ਦਿਆਂਗੇ ਤੈ। ਕੀ ਨਾਂ ਹੈ ਇਹਦਾ? ਪੂਰਨ ਸਿਉਂ। ਕਰਦਾ ਕੀ ਹੁੰਦਾ? ਓਏ ਵਿਹਲੀ ਰੰਨ ਪ੍ਰਾਹੁਣਿਆਂ ਜੋਗੀ, ਲੋਕਾਂ ਨੂੰ ਹਰ ਵਿਸਾਖੀ ਤੇ ਅੰਮ੍ਰਿਤਸਰੋਂ ਅੰਮ੍ਰਿਤ ਛਕਾ ਕੇ ਲਿਆਉਂਦਾ ਤੇ ਗੁਰਦੁਆਰੇ ਪਾਠ ਕਰ ਛੱਡਦਾ। ਪਰ ਇੱਕ ਗੱਲ ਹੈ, ਸਾਡਾ ਅੱਧਿਓਂ ਜ਼ਿਆਦਾ ਪਿੰਡ ਇਹਦੇ ਪਿੱਛੇ ਹੈ। ਉਹ ਤਾਈਓ ਤਾਂ ਤੂੰ ਇਹਦੋਂ ਮੋਕ ਮਾਰਦਾ ਫਿਰਦਾ। ਥਾਣੇਦਾਰ ਹੱਸ ਪਿਆ। ਕੀ ਕਰੀਏ, ਸਿਆਸਤ ਆ ਭਾਈ। ਕੋਈ ਨਹੀਂ, ਦਿਲ ਰੱਖ, ਅੰਮ੍ਰਿਤ ਛਕਾਉਣਾ ਇਹਨੂੰ ਹਟਾ ਦਿਆਂਗੇ। ਸਰਪੰਚ ਸੰਤੂ ਹੋਰਾਂ ਕੋਲ ਆ ਗਿਆ। ਸਾਰਿਆਂ ਨੇ ਸਵਾਲੀਆ ਨਜ਼ਰਾਂ ਸਰਪੰਚ ਦੇ ਮੂੰਹ ਤੇ ਗੱਡ ਰੱਖੀਆਂ ਸਨ। ਕਿਉਂ, ਕਿਵੇਂ ਬਣਿਆ? ਪੂਰੇ ਪੰਜ ਹਜ਼ਾਰ ਤੋਂ ਘੱਟ ਨਹੀਂ ਗੱਲ ਬਣਨੀ। ਉਹ ਤਾਂ ਦਸ ਤੋਂ ਹੇਠਾਂ ਨਹੀਂ ਸੀ ਉਤਰਦਾ, ਟੁੱਲ ਲਾ ਕੇ ਮਸਾਂ ਹੀ ਪੰਜ ਤੇ ਲਿਆਂਦਾ। ਸਰਪੰਚ ਨੇ ਪ੍ਰਾਪਤੀ ਦੱਸੀ। ਕੱਲ੍ਹ ਦੇ ਦਿਆਂਗੇ, ਪਰ ਮੁੰਡੇ ਨੂੰ ਕਦੋਂ ਛੱਡੂ? ਸੰਤੂ ਕਾਹਲਾ ਪਿਆ ਹੋਇਆ ਸੀ। ਓਏ ਪੈਸੇ ਲਿਆ ਦਿਓ, ਮੁੰਡਾ ਲੈ ਜਾਓ। ਸਰਪੰਚ ਨੇ ਇੱਕੋ ਟੱਕ ਨਾਲ ਹੀ ਗੱਲ ਵੱਢ ਦਿੱਤੀ। ਸੰਤੂ ਤੇ ਗਿਆਨੀ ਆੜ੍ਹਤੀਆਂ ਦੇ ਚਲੇ ਗਏ। ਉਹਨਾਂ ਨੇ ਪੂਰਾ ਪੰਜ ਹਜ਼ਾਰ ਰੁਪਈਆ ਲਿਆ ਕੇ ਸਰਪੰਚ ਦੇ ਹੱਥ ਤੇ ਰੱਖ ਦਿੱਤਾ। ਹਰਪਾਲ ਛੱਡ ਦਿੱਤਾ ਗਿਆ। ਗਿੱਦੜ ਕੁੱਟ ਕਰਕੇ ਉਸ ਤੋਂ ਚੱਜ ਨਾਲ ਤੁਰਿਆ ਨਹੀਂ ਜਾਂਦਾ ਸੀ। ਸਰਪੰਚ ਉਹਨਾਂ ਕੋਲ ਬਾਹਰ ਆ ਗਿਆ। ਗੱਲ ਇੰਨੀ ਆ, ਸਰਪੰਚ ਨੇ ਖੰਗੂਰਾ ਮਾਰ ਕੇ ਗਲਾ ਸਾਫ਼ ਕੀਤਾ। ਥਾਣੇਦਾਰ ਕਹਿੰਦਾ ਇੱਕ ਮੌਕਾ ਇਹਨੂੰ ਦਿੱਤਾ, ਅੱਗੇ ਨੂੰ ਬੰਦਿਆਂ ਵਾਂਗੂ ਰਹੇ, ਪੜ੍ਹੇ ਹਰਪਾਲ। ਜੇ ਤੂੰ ਗਾਹਾਂ ਨੂੰ ਕੋਈ ਗਲਤੀ ਕੀਤੀ, ਥਾਣੇਦਾਰ ਨੇ ਜਮਾਂ ਹੀ ਨਹੀਂ ਮੰਨਣਾ, ਫੇਰ ਨਾ ਕਹੀਂ ਦੱਸਿਆ ਨਹੀਂ। ਗਲਤੀ ਤਾਂ ਸਰਪੰਚ ਸਾਹਿਬ ਮੈਂ ਹੁਣ ਵੀ ਕੋਈ ਨਹੀਂ ਸੀ ਕੀਤੀ। ਗਲਤੀ ਤਾਂ ਅਸੀਂ ਤਿੰਨਾਂ ਨੇ ਨਹੀਂ ਸੀ ਕੀਤੀ। ਤੇਰੇ ਨਾਲ ਹੋਰ ਵੀ ਸੀਗੇ, ਦੋ ਹੋਰ ਸੀ। ਘਰਦਿਆਂ ਨੇ ਦਸ ਦਸ ਹਜ਼ਾਰ ਦੇ ਕੇ ਛੁਡਾਏ ਆ। ਦੇਖਿਆ, ਮੈਂ ਤੁਹਾਨੂੰ ਕਿਹਾ ਸੀ ਨਾ ਬਈ ਬਰਾੜ ਦਸ ਹਜ਼ਾਰ ਤੋਂ ਥੱਲੇ ਨਹੀਂ ਸੀ ਉਤਰਦਾ। ਐ ਤੇਰੀ ਬੇੜੀ ਬਹਿ ਜੇ, ਹਰਾਮ ਦੀ ਕਮਾਈ ਲਿਜਾਊ ਕਿੱਥੇ? ਬਾਬੇ ਨਾਨਕ ਨੇ ਕਿਹਾ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾ ਭਰੈ ਜੇ ਮੁਰਦਾਰ ਨ ਖਾਏ। ਤੇ ਗੁਰੂ ਅਰਜਨ ਦੇਵ ਜੀ ਨੇ ਫਰਮਾਇਆ, ਸਹਿਸ ਖਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਗਿਆਨੀ ਜੀ, ਇਹਨਾਂ ਗੱਲਾਂ ਨੂੰ ਹਰ ਕੋਈ ਨਹੀਂ ਮੰਨਦਾ। ਉਹਨੇ ਤਾਂ ਮੈਨੂੰ ਠੋਕ ਕੇ ਇੱਥੋਂ ਤੱਕ ਆਖ ਦਿੱਤਾ ਬਈ ਮੁੰਡੇ ਨੂੰ ਕਹੀਂ ਪੜ੍ਹਾਈ ਵੱਲ ਧਿਆਨ ਦੇਵੇ, ਹੋਰ ਕਤੀਤਾਂ ਵਿੱਚ ਨਾ ਪਵੇ, ਸਮਾਂ ਬਹੁਤ ਮਾੜਾ ਆਉਣ ਵਾਲਾ ਹੈ, ਫਿਰ ਮੇਰੀ ਜ਼ਿੰਮੇਵਾਰੀ ਨਹੀਂ। ਆਖ ਕੇ ਸਰਪੰਚ ਫਾਰਗ ਹੋ ਗਿਆ। ਸ਼ਾਬਾਸ਼ੇ ਭਾਈ ਸ਼ਾਬਾਸ਼ੇ। ਉਹ ਸਾਰੇ ਪਿੰਡ ਨੂੰ ਬੱਸ ਚੜ੍ਹ ਗਏ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।